ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੀਤੇ ਦਿਨ ਇੱਕ ਬੱਸ ਦਾ ਐਕਸੀਡੈਂਟ ਹੋਇਆ ਸੀ। ਇਹ ਬੱਸ ਉਗਰਾਹਾਂ ਜਥੇਬੰਦੀ ਦੀ ਸੀ, ਜਿਸ ਦੇ ਵਿੱਚ ਕੁਝ ਕਿਸਾਨ ਜਿਹੜੇ ਆ ਉਹ ਸ਼ਾਮਿਲ ਹੋ ਕੇ ਇੱਕ ਮਹਾਂਪੰਚਾਇਤ 'ਚ ਸ਼ਾਮਿਲ ਹੋਣ ਦੇ ਲਈ ਜਾ ਰਹੇ ਸਨ। ਰਸਤੇ ਦੇ ਵਿੱਚ ਬਰਨਾਲਾ ਦੇ ਨੇੜੇ ਐਕਸੀਡੈਂਟ ਹੋ ਜਾਂਦਾ ਹੈ।
ਹੰਡਿਆਏ ਕੋਲੇ, ਬਰਨਾਲੇ ਕੋਲੇ, ਉੱਥੇ ਮਤਲਬ ਡਿਵਾਈਡਰ ਤੇ ਚੜ੍ਹ ਕੇ ਬੱਸ ਪਲਟ ਗਈ। ਉੱਥੇ ਬੁਰੀ ਤਰ੍ਹਾਂ ਸੱਟਾਂ ਵੱਜੀਆਂ, ਤਿੰਨਾਂ ਦੀਆਂ ਮੌਤਾਂ ਔਰਤਾਂ ਦੀਆਂ ਹੋਈਆਂ ਤੇ ਦੂਜੇ ਬਹੁਤ ਸਾਰੇ ਜ਼ਖਮੀ ਹੋਏ ਆ।
ਇਹ ਤੁਸੀਂ ਦੇਖੋ, ਇਲਾਜ ਸਾਡੇ ਰਾਤ ਦੇ ਚੀਕਾਂ ਮਾਰੀ ਜਾਂਦੇ ਆ ਮਰੀਜ਼, ਕਿਸੇ ਨੇ ਕੋਈ ਟੀਕਾ ਨਹੀਂ ਲਾਇਆ, ਲਿਆ ਕੇ ਟੀਕੇ ਸਰਾਣੇ ਪਏ ਹੀ ਰੱਖੇ।
ਇਲਾਜ ਮਤਲਬ
ਜਦੋਂ ਅਸੀਂ ਐਕਸੀਡੈਂਟ ਹੋ ਜਾਂਦਾ ਮਰੀਜ਼ ਦਾ, ਉੱਥੇ ਉਹ ਗੱਡੀਆਂ ਲੈ ਕੇ ਜਾਂ ਕੋਈ ਵਹੀਕਲ ਲੈ ਕੇ ਇੱਥੇ ਆਉਂਦੇ ਆ। ਉਹ ਇੱਥੇ ਮੈਡੀਕਲ ਤੇ ਬਹੁਤ ਲੰਮੀਆਂ ਲਾਈਨਾਂ ਲੱਗੀਆਂ ਹੁੰਦੀਆਂ, ਅੱਧੀਆਂ ਦਵਾਈਆਂ ਮਿਲਦੀਆਂ, ਅੱਧੀਆਂ ਬਾਹਰੋਂ ਆਉਂਦੇ, ਬਾਹਰੋਂ ਲਿਆਓ।
ਕੋਈ ਬੰਦਾ ਨਾਲ ਚੱਲ ਵੜੇ ਸਾਡੇ।
ਇੱਕ ਸੱਟ ਹੈ ਜਿਹੜੇ ਇੱਥੇ ਐਡਮਿਟ ਨੇ?
ਸੱਟਾਂ ਸਾਰਿਆਂ ਦੇ ਪੂਰੀਆਂ ਹੀ ਆ ਜੀ। ਕਿਸੇ ਦੀ ਬਾਂਹ ਰਸੀ ਜਾਂਦੀਆਂ ਬਾਹਾਂ ਜੀ। ਜਾ ਕੇ ਵੇਖੋ।
ਇੱਕ ਦਾ ਸੀਰੀਅਸ ਆ ਜੀ ਸਾਡਾ ਬੰਦਾ।
ਸਿਰ ਪਾਟੇ ਪਏ ਆ, ਪੱਟੀ ਨਹੀਂ ਕਰਨ ਆ ਰਿਹਾ ਜੀ ਕੋਈ, ਮਿੰਨਤਾਂ ਕਰ ਕਰ ਰੋਈ ਜਾਂਦੇ।
ਸਾਡਾ ਸੂਬਾ ਪ੍ਰਧਾਨ ਆਇਆ, ਉਹਨੂੰ ਧੱਕੇ ਮਾਰੇ ਗਏ। ਜੋਗਿੰਦਰ ਉਗਰਾਹਾਂ, ਜਿਹਨੂੰ ਬਾਹਰਲੇ ਮੁਲਕਾਂ ਤੱਕ ਪੂਜਦੇ ਆ, ਇੱਥੋਂ ਦੇ ਸਟਾਫ ਨੇ ਧੱਕੇ ਮਾਰ ਕੇ ਬਾਹਰ ਕੱਢੇ। ਰਾਤ ਅੱਧੀਆਂ ਦਵਾਈਆਂ ਜਿਹੜੀਆਂ ਕਾਰਡ ਤੇ 5 ਲੱਖ ਦਾ ਡਰਾਮਾ ਸਰਕਾਰ ਕਰਦੀ ਆ, ਉਹ ਇੱਥੇ ਅੱਧੀਆਂ ਦਵਾਈਆਂ ਜਿਹੜੀਆਂ ਮਹਿੰਗੀਆਂ ਉਹ ਬਾਹਰੋਂ ਲਿਖ ਦਿੰਦੇ ਆ। ਤੇ ਜੇ ਇੱਥੇ ਦਰਖਾਸਤ ਡਾਇਰੈਕਟ ਇੱਥੇ ਸੁਪਰਡੈਂਟ ਨੂੰ ਮਿਲਦੇ ਆ, ਉਹ ਕਹਿੰਦੇ ਜੀ ਅਰਜ਼ੀ ਦੇ ਦਿਓ, ਤੁਹਾਡੀ ਸੁਣਵਾਈ ਕੀਤੀ ਜਾਊ। ਇੱਥੇ ਕੋਈ ਸੁਣਵਾਈ ਨਹੀਂ।
ਬਾਹਰਲੇ ਵੱਡੇ ਗੇਟ ਤੇ ਤਾਂ ਲਿਖ ਕੇ ਲਾਇਆ ਕਿ ਪੂਰੇ ਭਾਰਤ ਵਾਸਤੇ ਮੈਡੀਕਲ ਫੈਸਿਲਿਟੀ।
ਇੱਕ ਗੱਲ ਹੋਰ ਆ ਜੀ, ਜੇ ਤਾਂ ਇੱਥੋਂ ਬਾਦਲ ਵਾਲਿਆਂ ਦਾ ਸਿਮਰੋ ਦਾ ਫੋਨ ਆ ਜਾਂਦਾ, ਫੇਰ ਤਾਂ ਇਹਨਾਂ ਕੋਲ ਬੈੱਡ ਤੇ ਏਸੀ ਕਮਰੇ ਜਿਹੜੇ ਰੂਮ ਆ ਉਹ ਹੋ ਜਾਂਦੇ ਆ। ਜਾਂ ਭਾਜਪਾ ਦਾ ਜਿਹੜੇ ਮੰਤਰੀ ਦਾ ਫੋਨ ਆ ਜਾਂਦਾ, ਉਹਦਾ ਫਿਰ ਨਾਲ ਦੀ ਨਾਲ ਡੱਚਦੇ ਨੇ, VIP ਇਲਾਜ ਸਾਰਾ ਕੁਝ, ਦਵਾਈਆਂ ਵਗੈਰਾ ਅੰਦਰੋਂ ਚੱਲਦੀਆਂ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਖੜੀ ਹੋਈ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੀਤੇ ਦਿਨ ਇੱਕ ਬੱਸ ਦਾ ਐਕਸੀਡੈਂਟ ਹੋਇਆ ਸੀ। ਇਹ ਬੱਸ ਉਗਰਾਹਾਂ ਜਥੇਬੰਦੀ ਦੀ ਸੀ, ਜਿਸ ਦੇ ਵਿੱਚ ਕੁਝ ਕਿਸਾਨ ਜਿਹੜੇ ਆ ਉਹ ਸ਼ਾਮਿਲ ਹੋ ਕੇ ਇੱਕ ਮਹਾਂਪੰਚਾਇਤ 'ਚ ਸ਼ਾਮਿਲ ਹੋਣ ਦੇ ਲਈ ਜਾ ਰਹੇ ਸਨ। ਰਸਤੇ ਦੇ ਵਿੱਚ ਬਰਨਾਲਾ ਦੇ ਨੇੜੇ ਐਕਸੀਡੈਂਟ ਹੋ ਜਾਂਦਾ ਹੈ, ਬਹੁਤ ਭਿਆਨਕ ਐਕਸੀਡੈਂਟ, ਜਿਨ੍ਹਾਂ ਦੇ ਵਿੱਚੋਂ ਕੁਝ ਮਰੀਜ਼ ਇੱਥੇ ਐਡਮਿਟ ਨੇ। ਗੱਲਬਾਤ ਕਰਾਂਗੇ, ਮੇਰੇ ਨਾਲ ਜਗਸੀਰ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਮੈਂ ਕਿ ਤੁਹਾਡੇ ਚੈਨਲ ਨੂੰ ਸਤਿ ਸ੍ਰੀ ਅਕਾਲ ਕਰਦੇ ਆ ਜੀ, ਜਿਹਨਾਂ ਨੇ ਸਾਡੀ ਆਵਾਜ਼ ਦੇਸਾਂ ਪ੍ਰਦੇਸ਼ਾਂ ਤੱਕ ਤੇ ਜਿਹੜੀ ਸਰਕਾਰ ਗੁੰਗੀ ਬੋਲੀ ਬਣ ਕੇ ਬੈਠੀ ਆ ਉਹਨਾਂ ਤੱਕ ਪਹੁੰਚਾਉਣੀ ਆ। ਅਸੀਂ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ ਕਰਦੇ ਆ ਇਸ ਚੈਨਲ ਨੂੰ। ਤੇ ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਕੱਲ ਮਹਾਪੰਚਾਇਤ 'ਚ ਜਿਹੜੀ ਟੋਹਾਣੇ ਰੈਲੀ ਇਹ ਨਕੀਆ ਹੋਣੀ ਸੀ ਜੀ ਸੰਯੁਕਤ ਕਿਸਾਨ ਮੋਰਚੇ ਵੱਲੋਂ, ਉੱਥੇ ਜਨ ਧੁੰਦ ਦੇ ਕਾਰਨ ਸਾਡੀਆਂ ਇੱਕ ਤਾਂ ਜੱਸੀ ਚੌਂਕ 'ਚ ਬੱਸ ਦਾ ਪਲਟ ਗਈ ਡਿਵਾਈਡਰ ਤੇ ਚੜ੍ਹ ਕੇ, ਸੜਕ ਦਿੰਦੀ ਨਹੀਂ ਸੀ। ਦੂਜੀ ਵੱਡੀ ਬੱਸ ਹੰਡਿਆਏ ਕੋਲੇ, ਬਰਨਾਲੇ ਕੋਲੇ, ਉੱਥੇ ਮਤਲਬ ਡਿਵਾਈਡਰ ਤੇ ਚੜ੍ਹ ਕੇ ਬੱਸ ਪਲਟ ਗਈ। ਉੱਥੇ ਬੁਰੀ ਤਰ੍ਹਾਂ ਸੱਟਾਂ ਵੱਜੀਆਂ, ਤਿੰਨਾਂ ਦੀਆਂ ਮੌਤਾਂ ਔਰਤਾਂ ਦੀਆਂ ਹੋਈਆਂ ਤੇ ਦੂਜੇ ਬਹੁਤ ਸਾਰੇ ਜ਼ਖਮੀ ਹੋਏ ਆ। ਜਦੋਂ ਉੱਥੋਂ ਮਤਲਬ ਬਰਨਾਲੇ ਹਸਪਤਾਲ 'ਚ ਦਾਖਲ ਕੀਤੇ, ਜ਼ਿਆਦਾ ਸੀਰੀਅਸ ਵੇਖ ਕੇ ਉਹਨਾਂ ਨੇ ਏਮਜ਼ ਹਸਪਤਾਲ 'ਚ ਦਾਖਲ ਰੈਫਰ ਕਰਤਾ। ਰੈਫਰ ਕਰਨ ਤੋਂ ਬਾਅਦ ਅਸੀਂ ਜ਼ਿਆਦਾ ਜਥੇਬੰਦੀ ਵੱਡੀ ਗਿਣਤੀ 'ਚ ਟੋਹਾਣੇ ਗਏ ਹੋਏ ਸੀ ਤੇ ਸਾਡੇ ਲਛਮਣ ਸਿੰਘ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਜਿਹੜੇ ਬਹੁਤ ਸਮਝਦਾਰ ਆ, ਉਹ ਆਏ ਮਗਰ। ਜਦੋਂ ਅਸੀਂ ਫੋਨ ਫਾਨ ਕੀਤੇ, ਸਾਨੂੰ ਪਤਾ ਲੱਗ ਗਿਆ ਸਾਡੇ ਏਮਜ਼ 'ਚ ਰੈਫਰ ਕਰਤੇ। ਉਹ ਇੱਥੇ ਇੱਕ ਜਿਹੜੀ ਗੁੰਗੀ ਬੋਲੀ ਸਰਕਾਰ ਨੂੰ ਤਾਂ ਇੱਥੋਂ ਦੇ ਪ੍ਰਸ਼ਾਸਨ ਨੂੰ, ਜਿਹੜੇ ਏਸੀ ਕਮਰਿਆਂ 'ਚ ਵੜੇ ਬੈਠੇ ਇੱਥੋਂ ਦੇ ਅਧਿਕਾਰੀ, ਡਾਇਰੈਕਟਰ ਸਾਹਿਬ ਜਾਂ ਹੋਰ, ਜਦੋਂ ਅਸੀਂ ਐਕਸੀਡੈਂਟ ਹੋ ਜਾਂਦਾ ਮਰੀਜ਼ ਦਾ, ਉੱਥੇ ਉਹ ਗੱਡੀਆਂ ਲੈ ਕੇ ਜਾਂ ਕੋਈ ਵਹੀਕਲ ਲੈ ਕੇ ਇੱਥੇ ਆਉਂਦੇ ਆ। ਉਹ ਇੱਥੇ ਮੈਡੀਕਲ ਤੇ ਬਹੁਤ ਲੰਮੀਆਂ ਲਾਈਨਾਂ ਲੱਗੀਆਂ ਹੁੰਦੀਆਂ, ਅੱਧੀਆਂ ਦਵਾਈਆਂ ਮਿਲਦੀਆਂ, ਅੱਧੀਆਂ ਬਾਹਰੋਂ ਆਖਦੇ ਬਾਹਰੋਂ ਲਿਆਓ। ਤੇ ਇੱਕ ਪਾਸੇ ਤਾਂ ਐਮਰਜੈਂਸੀ ਮਰੀਜ਼ ਦਾ ਐਕਸੀਡੈਂਟ ਹੋ ਜਾਂਦਾ, ਬਚਾਉਣਾ ਹੁੰਦਾ, ਦੂਜੇ ਪਾਸੇ ਜਿਹੜਾ ਇੱਥੇ ਸਿਕਿਉਰਿਟੀ ਤੇ ਬਹੁਤ ਠੇਕੇ ਤੇ ਇੱਥੇ ਪ੍ਰਬੰਧ ਆ, ਜਿਹੜਾ ਵਹੀਕਲ ਦਿੱਤੇ ਹੋਏ ਆ, ਉਹ ਸਾਡੇ ਮੋਟਰਸਾਈਕਲ ਕੱਲ ਜਬਰੀ ਚੱਕਦੇ ਸੀ। ਇੱਥੇ ਸਾਡੇ ਨਹੀਂ ਇਕੱਲੇ, ਹੋਰ ਵੀ ਜਦੋਂ ਐਕਸੀਡੈਂਟ ਹੁੰਦਾ ਜਾਂ ਐਮਰਜੈਂਸੀ ਮਰੀਜ਼ ਹੁੰਦੇ ਆ, ਉਹ ਪ੍ਰਸ਼ਾਸਨ ਇਸ ਦਾ ਇੱਥੋਂ ਦਾ ਡਾਇਰੈਕਟਰ ਸਾਹਿਬ ਧਿਆਨ ਦੇਵੇ। ਜਿਹੜਾ ਏਸੀ ਕਮਰੇ 'ਚ ਬੈਠਾਗਾ, ਉਹ ਜਦੋਂ ਇੱਕ ਪਾਸੇ ਤਾਂ ਜਾਨ ਬਚਾਉਣੀ ਹੁੰਦੀ ਹੈ ਮਰੀਜ਼ ਦੀ, ਦੂਜੇ ਪਾਸੇ ਜਦੋਂ ਬਾਹਰੋਂ ਮੈਂ ਦਵਾਈਆਂ ਲਿਖਦੇ ਆ ਜਾਂ ਇੱਥੇ ਭੀੜ ਹੁੰਦੀ ਆ, 2-2 ਘੰਟੇ ਮੈਡੀਕਲ ਤੇ ਨੰਬਰ ਨਹੀਂ ਆਉਂਦਾ, ਉਸ ਜਾਨ ਬਚਾਉਣ ਖਾਤਰ ਸਾਨੂੰ ਇੱਥੇ ਮਜਬੂਰਨ ਬੱਸ ਨਕੀਆ ਇੱਥੇ ਵਹੀਕਲ ਖਲਿਆਰਨਾ ਪੈਂਦਾ, ਮੋਟਰਸਾਈਕਲ ਜਾਂ ਕਾਰਾਂ। ਇਹ ਟੋਚਨ ਪਾ ਕੇ ਹੱਥੋਂ ਲੰਮੇ ਜਿਹੜੇ ਉਨਕੇ ਰੁਪਈਏ ਵਸੂਲਦੇ ਆ। ਤੇ ਨਾਲ ਇੱਥੇ ਜਿਹੜਾ ਮੈਡੀਕਲ ਦਾ ਤੁਸੀਂ ਵੇਖ ਕੇ ਆਇਓ ਕਿੰਨੀ ਖੱਜਲ ਖੁਆਰੀ ਹੁੰਦੀ ਆ। ਰਾਤ ਅੱਧੀਆਂ ਦਵਾਈਆਂ ਜਿਹੜੀਆਂ ਕਾਰਡ ਤੇ 5 ਲੱਖ ਦਾ ਡਰਾਮਾ ਸਰਕਾਰ ਕਰਦੀ ਆ, ਉਹ ਇੱਥੇ ਅੱਧੀਆਂ ਦਵਾਈਆਂ ਜਿਹੜੀਆਂ ਮਹਿੰਗੀਆਂ ਉਹ ਬਾਹਰੋਂ ਲਿਖ ਦਿੰਦੇ ਆ। ਤੇ ਜੇ ਇੱਥੇ ਦਰਖਾਸਤ ਡਾਇਰੈਕਟਰ ਇੱਥੇ ਸੁਪਰਡੈਂਟ ਨੂੰ ਮਿਲਦੇ ਆ, ਉਹ ਕਹਿੰਦੇ ਜੀ ਅਰਜ਼ੀ ਦੇ ਦਿਓ, ਤੁਹਾਡੀ ਸੁਣਵਾਈ ਕੀਤੀ ਜਾਊ। ਇੱਥੇ ਕੋਈ ਸੁਣਵਾਈ ਨਹੀਂ। ਮੇਰਾ ਡੈਡੀ ਦਾਖਲ ਰਿਹਾ, ਅਸੀਂ ਅਰਜ਼ੀ ਦਿੱਤੀ, ਮਿਲੇ ਡਾਇਰੈਕਟਰ ਨੂੰ ਕੀ ਸੁਪਰਵਾਈਜ਼ਰ ਨੂੰ, ਕੋਈ ਸੁਣਵਾਈ ਨਹੀਂ ਹੋਈ। ਮੈਨੂੰ ਆਂਹਦਾ ਰੌਲਾ ਨਾ ਪਾ ਤੂੰ, ਤੈਨੂੰ ਦਵਾਈ ਅੰਦਰੋਂ ਦੇ ਦਿਆ ਕਰਾਂਗੇ। ਤੇ ਮੈਂ ਕਿਹਾ ਮੈਂ ਤਾਂ ਇੱਕ ਆਗੂ ਆ, ਮੈਨੂੰ ਤਾਂ ਭਲਾ ਬਾਹਰੋਂ ਲਿਖ ਦਿਓ। ਜਿਹੜੇ ਦੂਜੇ ਮਰੀਜ਼ ਆ, ਮਜ਼ਦੂਰਾਂ ਦੇ ਪਰਿਵਾਰ ਆ, ਛੋਟੀ ਕਿਸਾਨੀ ਚੋਂ ਆਉਣੇ ਆ, ਜਿਹੜੇ ਮਹਿੰਗੇ ਆ ਉਹ ਤਾਂ ਵੱਡੇ ਆ, ਵੱਡੇ ਕਾਰਪੋਰੇਟ ਘਰਾਣੇ ਆ ਜਾਂ ਵੱਡੇ ਉਹ ਜਿਹੜੇ ਧਨਾਢ ਆ, ਉਹ ਤਾਂ ਮਹਿੰਗੇ ਹਸਪਤਾਲਾਂ ਤੋਂ ਇਲਾਜ ਕਰਾ ਲੈਂਦੇ ਆ। ਜਿਹੜੇ ਅਸੀਂ ਦੱਬੇ ਕੁਚਲੇ ਲੋਕ ਆ, ਛੋਟੀ ਕਿਸਾਨੀ ਵਾਲੇ ਮਜ਼ਦੂਰ ਜਾਂ ਜਿਹੜੀ ਰੇਹੜੀ ਫੜੀਆਂ ਵਾਲੇ ਲਾਉਂਦਾ, ਉਹਦਾ ਸਰਕਾਰੀ ਹਸਪਤਾਲਾਂ 'ਚ ਹੀ ਲੈ ਕੇ ਆਉਣੇ ਆ। ਇੱਥੇ ਡਾਕਟਰ ਆ ਜਿਹੜੇ ਰੱਬ ਦਾ ਰੂਪ ਆ, ਬਹੁਤ ਚੰਗੇ ਆ, ਸਟਾਫ ਬਹੁਤ ਚੰਗਾ। ਤੇ ਨਾਲ ਜਿਹੜੀ ਇੱਥੇ ਲੁੱਟ ਖਸੁੱਟ ਹੁੰਦੀ ਆ ਉਹ ਬੰਦ ਕੀਤੀ ਜਾਵੇ ਦਖਲਅੰਦਾਜ਼ੀ ਕਰਕੇ। ਤਾਂ ਕਰਕੇ ਅਸੀਂ ਬੇਨਤੀ ਕਰਦੇ ਆ, ਜਿਹੜੀਆਂ ਇੱਥੇ ਵਹੀਕਲ ਕੋਈ ਮਜਬੂਰਨ ਬੱਸ ਇੱਥੇ ਲਾਉਂਦਾ, ਉਹ ਨਾਲ ਦੀ ਨਾਲ ਟੋਚਨ ਪਾ ਕੇ ਹਜ਼ਾਰ ਹਜ਼ਾਰ 15-1500 ਰੁਪਏ ਲੈਂਦੇ ਆ, ਉਹ ਇਹ ਬੰਦ ਕੀਤੀ ਜਾਵੇ। ਦੂਜੀ ਜਿਹੜੀ ਮੈਡੀਕਲ ਤੇ ਲੰਮੀਆਂ ਲਾਈਨਾਂ ਲੱਗਦੀਆਂ, ਇਹ ਜਾਂ ਤਾਂ ਇੱਥੇ ਮੈਡੀਕਲ ਦੀ ਪੂਰੀ ਸਹੂਲਤ ਕਰਨ, ਅਸੀਂ ਇਹਨਾਂ ਠੀਕ ਆ ਪ੍ਰਬੰਧ ਕਰਨਾ ਚਾਹੀਦਾ, ਠੇਕੇ ਤੇ ਦੇਣਾ ਚਾਹੀਦਾ, ਤੇ ਬਾਹਰੋਂ ਲਿਖਦੇ ਆ ਫਿਰ ਅਸੀਂ ਬਾਹਰੋਂ ਤੁਰ ਕੇ ਜਾਇਆ ਕਰਕੇ। ਜੇ ਇੱਕ ਪਾਸੇ ਐਕਸੀਡੈਂਟ ਹੋਇਆ ਪਿਆ, ਸਾਡੇ ਬੰਦੇ ਸੀ ਮਰਨ ਦੇ ਕਿਨਾਰੇ ਪਏ ਆ, ਦੂਜੇ ਪਾਸੇ ਸਾਡੇ ਜਿਹੜੇ ਵਹੀਕਲ ਖੜੇ ਜਾਂਦੇ ਇੱਥੇ ਕੋਈ 10-20 ਮਿੰਟ ਉਹਨਾਂ ਨੂੰ ਟੋਚਨ ਪਾ ਪਾ ਕੇ ਕਿਰਾਏ ਵਸੂਲੇ ਜਾਂਦੇ ਆ।
ਪਾਰਕਿੰਗ ਦਿੱਤੀ ਹੋਈ ਹੈ? ਪਾਰਕਿੰਗ ਹੈ?
ਪਾਰਕਿੰਗ ਇੱਥੋਂ ਬਹੁਤ ਵਾਟ ਪੈਂਦੀ ਹੈ ਜੀ, ਦੂਰ ਪੈਂਦੀ ਹੈ।
ਦੂਰ ਪੈਂਦੀ ਹੈ।
ਜੇ ਹੁਣ ਮੰਨ ਲਓ ਗੱਲ 20 ਮਿੰਟ ਦਾ ਜਾਣ ਤੇ ਲੱਗਦੇ ਆ ਜੀ, 20 ਮਿੰਟ ਇੱਥੇ ਗੱਡੀ ਲੈ ਕੇ ਆਵਾਂਗੇ ਫੇਰ, ਤੇ ਤਾਂ ਕਰਕੇ ਉਦੋਂ ਤਾਂ ਸਾਡਾ ਮਰੀਜ਼ ਹੀ ਮੰਨ ਕੇ ਪੂਰਾ ਹੋ ਜਾਊਗਾ ਜੀ।
ਹਾਂ, ਮਤਲਬ ਜੇ ਐਮਰਜੈਂਸੀ ਦੇ ਵਿੱਚ ਕੋਈ ਆਇਆ ਤਾਂ ਉਨੇ ਕੁ ਚਿਰ ਦੀ ਛੂਟ ਹੋਣੀ ਚਾਹੀਦੀ ਹੈ।
ਉਹਨੂੰ ਮਤਲਬ ਇੱਥੇ ਕੋਈ ਇਹਨਾਂ ਦਾ ਸਿਕਿਉਰਿਟੀ ਵਾਲਾ ਐਮਰਜੈਂਸੀ ਐਕਸੀਡੈਂਟ ਹੋਇਆ ਉਹ ਵਹੀਕਲ ਤੇ ਜਾਂ ਇਹ ਪ੍ਰਬੰਧ ਕਰਕੇ ਦਵਾਈਆਂ ਸਾਨੂੰ ਇੱਥੋਂ ਅੰਦਰੋਂ ਦੇਣ। ਐਮਰਜੈਂਸੀ ਲੈਣ ਲੱਗੀ ਆ, ਉੱਥੇ ਕੋਈ ਨਹੀਂ ਖੰਦਾ।
ਅੱਛਾ,
ਜੇ ਐਮਰਜੈਂਸੀ ਉੱਥੇ ਲੈਣ ਕੋ ਕਾਊਂਟਰ ਬਣਿਆ ਪਿਆ, ਉੱਥੇ ਨਹੀਂ ਹੁੰਦਾ ਕੋਈ
ਹੁਣ ਜਿਹੜੀ ਐਕਸੀਡੈਂਟ ਹੋਏ ਦੇ ਵਿੱਚ ਜਿਹੜੇ ਮਰੀਜ਼ ਅੰਦਰ ਨੇ, ਕਿੰਨੇ ਆ ਉਹ ਤੇ ਕੀ ਉਹਨਾਂ ਦਾ ਇਲਾਜ ਠੀਕ ਹੋ ਰਿਹਾ?
ਇਲਾਜ ਤਾਂ।
ਨਹੀਂ ਹੋ ਰਿਹਾ ਜੀ।
ਨਹੀਂ ਹੋ ਰਿਹਾ।
ਐਂਬੂਲੈਂਸ ਤੇ ਹੀ ਨਾ ਉੱਥੋਂ ਲੈ ਕੇ ਆਏ ਜੀ, ਖਾਲੀ ਐਂਬੂਲੈਂਸ ਆਈਆਂ, ਉਹ ਸਾਥੋਂ 5-500 ਰੁਪਿਆ ਕਿਰਾਇਆ ਲੈ ਕੇ ਗਈਆਂ ਜੀ ਸਰਕਾਰੀ ਹਸਪਤਾਲ ਚੋਂ ਆ ਕੇ ਪ੍ਰਾਈਵੇਟ ਹਸਪਤਾਲ ਦੇ ਆਉਣ ਦਾ।
ਜਦੋਂ ਐਕਸੀਡੈਂਟ ਹੋਇਆ ਉੱਥੇ ਮੌਕੇ ਤੇ ਪ੍ਰਸ਼ਾਸਨ ਤੇ ਐਂਬੂਲੈਂਸਾਂ ਪਹੁੰਚੀਆਂ ਸੀ?
ਪਹੁੰਚੀਆਂ ਨਹੀਂ ਉਦੋਂ ਹੀ, ਬਾਅਦ ਚ ਪਹੁੰਚੀਆਂ ਜੀ।
ਨਹੀਂ ਪਹੁੰਚੀਆਂ। ਅੱਛਾ, ਬਾਅਦ ਚ ਪਹੁੰਚ।
ਆਪੋ ਆਪ ਲੈ ਕੇ ਚੱਕ ਕੇ ਜੀ। ਜਦੋਂ ਅਸੀਂ ਇੱਥੇ ਫਰੀਦਕੋਟ ਇੱਥੇ ਲੈ ਕੇ ਆਉਣ ਨੂੰ ਬਠਿੰਡੇ ਗੱਲ ਕਰੀ, ਪਹਿਲਾਂ ਇੱਥੇ ਸਾਡਾ ਮਰੀਜ਼ ਬਾਅਦ ਚ ਤਾਰਿਆ, ਪਹਿਲਾਂ 2000 ਰੁਪਿਆ ਲਿਆ ਉਹਨਾਂ ਨੇ ਕਿਰਾਇਆ, 2000 ਰੁਪਿਆ ਐਂਬੂਲੈਂਸ ਦਾ।
ਅੱਛਾ ਅੱਛਾ, ਠੀਕ ਹੈ,
ਸਾਡਾ ਮਰੀਜ਼ ਤਾਂ ਆਪਾਂ ਉਵੇਂ ਤੁਰ ਪਏ ਜੀ। ਆਪਣੇ ਪਿੰਡ ਦਾ ਐਕਸੀਡੈਂਟ ਹੋ ਗਿਆ ਗੱਡੀ ਦਾ, ਆਪਾਂ ਸਾਰੇ ਪਿੰਡ 'ਚ ਆਪਣੀ ਜੇਬ 'ਚ ਪੈਸੇ ਤਾਂ ਨਹੀਂ ਪਏ ਹੁੰਦੇ ਕਿਸੇ ਦੇ ਘਰੇ, ਫਿਰ ਇੱਕੋ ਇੱਕ ਦੂਜੇ ਦੇ ਨਾਲ ਚੜ੍ਹ ਕੇ ਤੁਰ ਪਏ।
ਬਿਲਕੁਲ।
ਇਹ ਬਾਈ ਨੂੰ ਕਹਿਤਾ ਵੀ ਤਾਂ ਮਰੀਜ਼ ਆਪਣਾ ਉਹ ਹੋ ਗਿਆ, ਵੀਰੇ ਨਾਲ ਬਹਿ ਜਾ, ਇਹਦੇ ਕੋਲੇ ਪੈਸੇ ਤਾਂ ਹੈ ਨਹੀਂ, ਕਿੱਥੇ ਤਾਂ ਉਹਨੂੰ ਆਪਾਂ ਦਾਖਲ ਕਰਨਾ। ਉਹਨੂੰ ਕਹਿਣਗੇ ਪਹਿਲਾਂ 2000 ਰੁਪਈਆ ਦਿਓ ਬਾਈ ਕਿਰਾਇਆ।
ਅੱਛਾ
ਉੱਥੇ ਸਾਡੇ ਪ੍ਰਾਈਵੇਟ ਹਸਪਤਾਲ 'ਚ ਆਉਣ ਦਾ ਸਰਕਾਰੀ ਹਸਪਤਾਲ ਦੇ ਵਿੱਚੋਂ ਐਂਬੂਲੈਂਸਾਂ ਨੇ 5-500 ਰੁਪਈਆ ਕਿਰਾਇਆ ਲੈ ਕੇ ਗਏ ਆ ਜੀ।
ਅੱਛਾ, ਠੀਕ ਹੈ।
ਹਾਂਜੀ, ਇਹ ਤੁਸੀਂ ਦੇਖੋ ਇਲਾਜ ਸਾਡੇ ਰਾਤ ਦੇ ਚੀਕਾਂ ਮਾਰੀ ਜਾਂਦੇ ਆ ਮਰੀਜ਼, ਕਿਸੇ ਨੇ ਕੋਈ ਟੀਕਾ ਨਹੀਂ ਲਾਇਆ, ਲਿਆ ਕੇ ਟੀਕੇ ਸਰਾਣੇ ਪਏ ਹੀ ਰੱਖੇ।
ਪਰ ਇਲਾਜ ਮਤਲਬ ਠੀਕ? ਅੱਛਾ, ਕਿੰਨੀ ਕੁ ਸੱਟ ਹੈ ਜਿਹੜੇ ਇੱਥੇ ਐਡਮਿਟ ਨੇ, ਕਿੰਨੀ?
ਕੋਈ ਬੰਦਾ ਨਾਲ ਚੱਲ ਵੜੇ ਸਾਡੇ। ਸੱਟਾਂ ਸਾਰਿਆਂ ਦੇ ਪੂਰੀਆਂ ਹੀ ਆ ਜੀ, ਕਿਸੇ ਦੀ ਬਾਂਹ ਰਸੀ ਜਾਂਦੀਆਂ ਬਾਹਾਂ ਜੀ, ਜਾ ਕੇ ਵੇਖੋ ਸਿਰ ਪਾਟੇ ਪਏ ਆ, ਪੱਟੀ ਨਹੀਂ ਕਰਨ ਆ ਰਿਹਾ ਜੀ ਕੋਈ, ਮਿੰਨਤਾਂ ਕਰ ਕਰ ਰੋਈ ਜਾਂਦੇ,
ਇੱਕ ਤਾਂ ਜਮਾ ਸੀਰੀਅਸ ਆ ਜੀ ਸਾਡਾ ਬੰਦਾ। ਇੱਕ
ਕੱਲ ਕਿਸ ਵੇਲੇ ਦੇ ਆਏ ਹੋਏ ਆ ਤੁਸੀਂ?
ਭੋਰਾ ਭੋਰਾ ਬੱਚੇ ਛੱਡ ਕੇ ਆ ਰਹੇ ਆ ਜੀ ਅਸੀਂ ਹੈ ਸੁਬਾਹ ਦੇ ਐਵੇਂ ਅਸੀਂ 10 ਵਜੇ ਦੇ ਇੱਥੇ।
ਕੱਲ ਦੇ ਕਿਸ ਟਾਈਮ ਦੇ ਆਏ ਹੋਏ ਹੋ? ਅਜੇ ਤੱਕ ਮਲਮ ਪੱਟੀ ਨਹੀਂ ਕੀਤੀ ਗਈ?
ਨਾ ਜੀ, ਇਹ ਕਰ ਉਹਨਾਂ ਨੇ ਕਰਤੀ, ਪ੍ਰਾਈਵੇਟ ਵਾਲਿਆਂ ਨੇ ਪੈਸੇ ਦੇ ਕੇ ਆਪਦੇ ਕੋਲੋਂ ਕਰਾ ਕੇ ਲਿਆਏ, ਇਹਨਾਂ ਨੇ ਬਾਤ ਵੀ ਨਹੀਂ ਪੁੱਛੀ ਸਾਡੀ।
ਅੱਛਾ
ਸਾਡੇ ਮਰੀਜ਼ ਬਾਹਰ ਕੱਢ ਕੇ ਬਾਤ ਇਹਨਾਂ ਨੇ, ਕਹਿੰਦੇ ਸਾਡੇ ਉਹ ਮੇਚ ਵਿਹਲੇ ਕਰੋ।
ਅੱਛਾ,
ਕਿਉਂ ਅਸੀਂ ਇਹਨੇ ਜੋਕਰੇ ਆ?
ਇੱਥੇ ਕਹਿੰਦੇ
ਜਦੋਂ ਵੋਟਾਂ ਲੈਣ ਆਉਂਦੇ ਆ ਸਾਡੇ ਕੋਲੋਂ, ਉਦੋਂ ਮਿੰਨਤਾਂ ਕਰਦੇ ਆ ਲੋਕ।
ਜੀ।
ਅਸੀਂ ਹੁਣ ਇਹ ਦਵਾਈ ਦੇ ਕਾਬਲ ਵੀ ਨਹੀਂ ਰਹੇ। ਇਹ ਕਿੱਡੀ ਘਟੀਆ ਉਹ ਆ।
ਇੱਕ ਗੱਲ ਆ, ਮੇਰਾ ਇੱਥੇ ਡੈਡੀ ਦਾ ਗਿਆ ਇਨਫੈਕਸ਼ਨ ਬਣ ਗਈ ਗੁਰਦਿਆਂ ਨੂੰ, ਮੈਂ ਇੱਥੇ ਲਿਆਇਆ, ਇਹ ਆਂਦੇ ਸਾਡੇ ਕੋਲ ਡਾਕਟਰੀ ਬੈੱਡ ਹੀ ਹੈ ਨਹੀਂ, ਸਾਨੂੰ ਲੁਧਿਆਣੇ ਤੋਰਤਾ।
ਅੱਛਾ,
ਅਸੀਂ 2.5-3 ਲੱਖ ਰੁਪਇਆ ਪੱਟ ਕੇ ਆ ਗਏ ਉੱਥੋਂ। ਜਦੋਂ ਦੂਜੀ ਵਾਰ ਉਹ ਆਂਦੇ ਜੀ ਘਰੇ ਲੈ ਜਾਓ ਤਾਂ ਡੈਡ ਆ, ਤੇ ਜਦੋਂ ਇੱਥੇ ਦੂਰੀ ਵਾਰ ਲਿਆਂਦਾ ਉਹ ਆਂਦੇ ਸਾਡੇ ਕੋਲ ਫੇਰ ਬੈੱਡ ਹੈ ਨਹੀਂ।
ਤੇ ਜਦੋਂ ਅਸੀਂ ਥੱਲੇ ਰੱਖ ਲਿਆ ਮਰੀਜ਼, ਮਤਲਬ ਉੱਥੋਂ ਡੀਸੀ ਦਫ਼ਤਰ ਸਾਡਾ ਧਰਨਾ ਲੱਗਾ ਕਣਕ ਦੇ ਮੁਆਵਜ਼ੇ ਲੈਣ ਖਾਤਰ, ਉੱਥੇ ਐਲਾਨ ਕਰਤਾ ਸੰਗਾਰਾ ਸਿੰਘ ਜ਼ਿਲ੍ਹੇ ਪ੍ਰਧਾਨ ਨੇ। ਫੇਰ ਇੱਥੋਂ ਦਾ ਪ੍ਰਸ਼ਾਸਨ ਸੁੱਤਿਆ ਜਾਗਿਆ, ਫੇਰ ਦਾਖਲ ਕਰਿਆ ਤੇ ਉਹਦਾ ਇਲਾਜ ਹੋਇਆ। ਡਾਕਟਰ ਇੱਥੇ ਰੱਬ ਦਾ ਰੂਪ ਆ ਜਿਹੜਾ ਨਗਿਆ ਸੌਰਵ ਨਾਇਕ।
ਬਾਹਰਲੇ ਵੱਡੇ ਗੇਟ ਤੇ ਤਾਂ ਲਿਖ ਕੇ ਲਾਇਆ ਕਿ ਪੂਰੇ ਭਾਰਤ ਵਾਸਤੇ ਮੈਡੀਕਲ ਫੈਸਿਲਿਟੀ ਮਿਲੂ।
ਇੱਕ ਗੱਲ ਹੋਰ ਆ ਜੀ, ਜੇ ਤਾਂ ਇੱਥੋਂ ਬਾਦਲ ਵਾਲਿਆਂ ਦਾ ਸਿਮਰੋ ਦਾ ਫੋਨ ਆ ਜਾਂਦਾ, ਫੇਰ ਤਾਂ ਇਹਨਾਂ ਕੋਲ ਬੈੱਡ ਤੇ ਏਸੀ ਕਮਰੇ ਜਿਹੜੇ ਰੂਮ ਆ ਉਹ ਹੋ ਜਾਂਦੇ ਆ, ਜਾਂ ਭਾਜਪਾ ਦਾ ਜਿਹੜੇ ਮੰਤਰੀ ਦਾ ਫੋਨ ਆ ਜਾਂਦਾ, ਉਹਦਾ ਫਿਰ ਨਾਲ ਦੀ ਨਾਲ ਡੱਚਦੇ ਨੇ ਵੀਆਈਪੀ ਇਲਾਜ ਸਾਰਾ ਕੁਝ, ਦਵਾਈਆਂ ਵਗੈਰਾ ਅੰਦਰੋਂ ਚੱਲਦੀਆਂ। ਇਹ ਬਾਦਲ ਵਾਲਿਆਂ ਦੇ ਤੇ ਜਿਹੜਾ ਭਾਜਪਾ ਦੇ ਲੀਡਰਾਂ ਦਾ ਫੋਨ ਤੇ ਇਹ ਟ੍ਰੀਟਮੈਂਟ ਹੁੰਦਾ ਪੂਰਾ। ਆਮ ਬੰਦਾ ਤਾਂ ਇੱਥੇ ਬਹੁਤ ਨਗਿਆ ਬੁਰੀ ਹਾਲਤ ਆ ਇੱਥੇ। ਤਾਂ ਕਰਕੇ ਇਹ ਦੂਜੀ ਗੱਲ, ਕੱਲ ਦਾ ਐਕਸੀਡੈਂਟ ਹੋਇਆ ਇੱਥੇ, ਬੱਸ ਡਿੱਗੀ ਸੀ ਨਾਲੇ 'ਚ। ਇੱਥੋਂ ਦਾ ਡੀਸੀ ਸਾਹਿਬ, ਐਸਐਸਪੀ ਸਾਹਿਬ, ਥੱਲੇ ਸਾਰਾ ਲੁੰਗ ਲਾਣਾ ਉੱਥੇ ਤੁਰਿਆ ਫਿਰਦਾ ਸੀ। ਤੇ ਕੱਲ ਦੀਆਂ ਦੋ ਬੱਸਾਂ ਪਲਟੀਆਂ, ਨਾ ਡੀਸੀ ਸਾਹਿਬ ਨੇ ਬਾਤ ਪੁੱਛੀ ਆ। ਜ਼ਿਲ੍ਹਾ ਪ੍ਰਧਾਨ ਵਾਰੀ ਵਾਰੀ ਡੀਸੀ ਸਾਹਿਬ ਨੂੰ ਧਿਆਨ ਚ ਲਈ ਜਾਂਦਾ, ਸਾਡੀ ਟ੍ਰੀਟਮੈਂਟ ਇੱਥੇ ਆ ਨਹੀਂ ਹੁੰਦਾ, ਇੱਥੇ ਆ ਨੂੰ ਖੱਜਲ ਖੁਆਰੀ ਹੋ ਰਹੀ ਆ।
ਅੱਜ ਅਸੀਂ ਕਹਿੰਦੇ ਸਟਾਫ ਹੀ ਹੈ ਨਹੀਂ।
ਜਾਂ ਸਾਡਾ ਸੂਬਾ ਪ੍ਰਧਾਨ ਆਇਆ, ਉਹਨੂੰ ਧੱਕੇ ਮਾਰੇ ਗਏ। ਜੋਗਿੰਦਰ ਉਗਰਾਹਾਂ, ਜਿਹਨੂੰ ਬਾਹਰਲੇ ਮੁਲਕਾਂ ਤੱਕ ਪੂਜਦੇ ਆ, ਇੱਥੋਂ ਦੇ ਸਟਾਫ ਨੇ ਧੱਕੇ ਮਾਰ ਕੇ ਬਾਹਰ ਕੱਢੇ ਆ।
ਕਿਉਂ ਧੱਕੇ ਕਾਹਤੋਂ ਮਾਰੇ ਗਏ?
ਧੱਕੇ ਆਂਦੇ ਤੁਸੀਂ ਇੱਥੇ ਡਿਸਟਰਬ ਕਰਦੇ ਆ। ਜਦੋਂ ਹਾਲ ਚਾਲ ਪੁੱਛਣਾ ਆ, ਮਤਲਬ ਟ੍ਰੀਟਮੈਂਟ ਨਹੀਂ ਹੁੰਦਾ ਉਹਦਾ ਮਤਲਬ ਉਹਨਾਂ ਨੇ ਮਤਲਬ ਉਹਦਾ ਅੱਗੇ ਰੋਜ਼ ਡਾਕਟਰਾਂ ਨੂੰ ਮਿਲਣਾ ਸੀ, ਤਾਂ ਸੂਬੇ ਪ੍ਰਧਾਨ ਨੂੰ ਧੱਕੇ ਮਾਰਦੇ ਆ। ਤੇ ਜਦੋਂ ਇੱਥੇ ਮਾੜੇ ਜਿਹੇ ਹਰਕਤ ਚ ਆ ਕੇ ਅਸੀਂ ਬੋਲੇ ਫਿਰ ਉਹ ਜਥੇਬੰਦੀ ਵਾਲੇ, ਤਾਂ ਫੇਰ ਇੱਥੋਂ ਦਾ ਗੁੰਗਾ ਬੋਲਾ ਪ੍ਰਸ਼ਾਸਨ ਜਾਗਿਆ। ਤਾਂ ਕਰਕੇ ਸਾਡੀ ਮੰਗ ਆ ਡੀਸੀ ਸਾਹਿਬ ਤੋਂ ਤੇ ਪ੍ਰਸ਼ਾਸਨ ਤੋਂ, ਜਿਹੜੇ ਕੱਲ ਦਾ ਗੁੰਗਾ ਬੋਲਾ ਸਰਕਾਰ ਬਣ ਕੇ ਸਾਡੇ ਮਰੀਜ਼ਾਂ ਦਾ ਮਰਨ ਨੂੰ ਪਿਆ ਇੱਕ ਮਰੀਜ਼, ਉਹਦਾ ਟ੍ਰੀਟਮੈਂਟ ਤੇ ਇੱਥੋਂ ਦਾ ਪੱਟੀਆਂ ਨਹੀਂ ਹੁੰਦੀਆਂ। ਤੇ ਵੀਆਈਪੀ ਜੇ ਇੱਥੋਂ ਕਿਸੇ ਦਾ ਫੋਨ ਆਉਂਦਾ ਤਾਂ ਉਹਨਾਂ ਦੀਆਂ ਸਾਰਾ ਇਲਾਜ ਤੇ ਸਾਰੇ ਡਾਕਟਰ ਬਿੰਦ 'ਚ ਚੁੰਬੜ ਜਾਂਦੇ ਆ।
ਜਿਹੜੇ ਇੱਥੇ ਐਡਮਿਟ ਆ ਉਹਨਾਂ ਦੇ ਪਰਿਵਾਰ ਚੋਂ ਕੋਈ ਹੈ?
ਮੈਂ ਹੈਗਾ ਜੀ, ਮੇਰਾ ਡੈਡੀ ਆ ਜੀ।
ਅੱਛਾ, ਤੁਹਾਡੇ ਫਾਦਰ ਸਾਹਿਬ।
ਹਾਂਜੀ,
ਅੱਛਾ, ਕਦੋਂ ਘਰੋਂ ਰਵਾਨਾ ਹੋਏ ਸੀ ਔਰ ਕਿੰਨੀ ਕੁ ਸੱਟ ਆ ਉਹਨਾਂ ਦੇ?
7:30 ਵਜੇ ਤੁਰੇ ਸੀਗੇ ਜੀ।
ਅੱਛਾ, ਤੇ ਕਿੰਨੇ ਵਜੇ ਹਾਦਸਾ ਹੋਇਆ ਜੀ?
ਇਹ 7:30 ਵਜੇ ਤੁਰੇ ਸੀਗੇ ਜੀ, 9:30 ਵਜੇ ਦਾ ਉਹ ਹੋ ਗਿਆ ਜੀ, ਸਾਨੂੰ ਫੋਨ ਆ ਗਿਆ ਜੀ ਘਰੇ। ਅਸੀਂ ਗੱਡੀਆਂ ਚੱਕੀਆਂ, ਸਾਡੇ ਪਿੰਡ ਦੇ ਸਟਾਫ ਨੇ, ਸਾਰਾ ਪਿੰਡ ਇੱਕ ਸਾਰਾ ਹੀ ਤੁਰ ਪਿਆ ਸੀ, 52 53 ਜਾਣੇ ਸੀ ਗੱਡੀ ਦੇ ਵਿੱਚ ਹੀ।
ਸਾਰੇ ਪਿੰਡ, ਇੱਕ ਪਿੰਡ? ਅੱਛਾ,
ਜਦੋਂ ਸਾਨੂੰ ਪਿੰਡ 'ਚੋਂ ਫੋਨ ਆ ਗਿਆ, ਸਾਡਾ ਸਾਰਾ ਸਟਾਫ ਉਹਦੀ ਤੁਰ ਪਿਆ ਜੀ ਪਿੰਡ ਦਾ।
ਤੁਸੀਂ ਉਸੇ ਪਿੰਡ ਤੋਂ?
ਹਾਂਜੀ।
ਠੀਕ ਹੈ ਜੀ।
ਤੇ ਜਦੋਂ ਅਸੀਂ ਜਾ ਕੇ ਵੇਖਿਆ, ਉਦੋਂ ਕਿਸੇ ਨੇ ਉਹ ਨਹੀਂ ਕਰ ਰਹੇ ਸੀਗੇ।
ਕੋਈ ਉੱਥੇ ਐਂਬੂਲੈਂਸ ਨਹੀਂ ਪਹੁੰਚੀ ਸੀ, ਕੋਈ ਪ੍ਰਸ਼ਾਸਨ?
ਨਾ ਜੀ, ਸਾਡੇ ਮਰੀਜ਼ਾਂ ਨੂੰ ਹੁਣ ਬਾਹਰ ਕੱਢ ਕੇ ਬਹਾਤਾ ਜੀ, ਕਹਿੰਦੇ ਬੈੱਡ ਵਿਹਲੇ ਕਰ ਦਿਓ, ਸਾਡੇ ਕੋਲੇ ਗੱਡੀ ਨਹੀਂ ਕੋਈ ਲੈ ਕੇ ਜਾਣ ਨੂੰ ਸੀ।
ਅੱਛਾ
ਸਾਡਾ ਦੂਜਾ ਮਰੀਜ਼ ਸੀ, ਮੇਰਾ ਡੈਡੀ ਸੀਗਾ ਜੀ, ਉਹਨੂੰ ਉੱਥੇ ਬਾਹਰ ਕੱਢ ਕੇ ਬਹਾਤਾ। ਉਹਦੇ ਢੂਈ 'ਚ ਇੰਨਾ ਦਰਦ ਹੋ ਰਿਹਾ ਸੀ, ਚੀਕੀ ਜਾਂਦਾ ਸੀਗਾ, ਉਹਨੂੰ ਬਾਹਰ ਉਹ ਤੇ ਪਾਇਆ ਕੁਰਸੀਆਂ ਤੇ ਅਸੀਂ।
ਅੱਛਾ,
ਇਹ ਘਟੀਆ ਗੱਲ ਹੀ ਹੈ ਨਾ ਜੀ।
ਬਿਲਕੁਲ।
ਕਹਿੰਦੇ ਸਾਡੇ ਕੋਲੇ ਸਟਾਫ ਨਹੀਂ। ਤੁਸੀਂ ਸਟਾਫ ਨਹੀਂ, ਅਸੀਂ ਤਾਂ ਨਹੀਂ ਦੇਣਾ ਤੁਹਾਨੂੰ ਸਟਾਫ। ਤੁਸੀਂ ਸਰਕਾਰ ਨੂੰ ਲਿਖ ਕੇ ਦਿਓ ਵੀ ਤੁਹਾਡੇ ਕੋਲੇ ਸਟਾਫ ਨਹੀਂਗਾ। ਇਹ ਤੁਹਾਡੀ ਜ਼ਿੰਮੇਵਾਰੀ ਆ, ਸਰਕਾਰ ਦੀ ਜ਼ਿੰਮੇਵਾਰੀ, ਸਾਡੀ ਨਹੀਂ। ਲਿਖ ਕੇ ਲਾਉਣ ਦਾ ਕੀ ਫਾਇਦਾ ਫਿਰ? ਇਹ ਗੱਲ ਤਾਂ ਤੁਹਾਨੂੰ ਵੀ ਉਹ ਚਾਹੀਦਾ ਵੀ ਉਹਨਾਂ ਨੂੰ ਤੁਸੀਂ ਮੀਡੀਆ ਤਾਂ ਹੀ ਉਹਨਾਂ ਕੋਲੇ ਤੁਸੀਂ ਪਹੁੰਚਾਓ ਗੱਲ ਵੀ ਇੱਥੇ ਸਟਾਫ ਹੈ ਨਹੀਂ, ਤਾਂ ਸਾਨੂੰ ਇਹ ਲਿਖ ਕੇ ਦੇਣ ਵੀ ਸਾਥੋਂ ਇਲਾਜ ਹੁੰਦਾ ਨਹੀਂ।
ਅਸੀਂ ਕਿਤੇ ਹੋਰ ਲੈ ਕੇ ਜਾ ਕੇ ਐ ਥੋੜੀ ਆ ਵੀ ਬੰਨ ਬੰਨ ਕੁਰਸੀਆਂ ਤੇ ਬੰਨ ਕੇ ਇਥੋਂ ਪਾ ਕੇ ਐਂਬੂਲੈਂਸਾਂ ਤੇ ਮਰੇ ਵੇ ਅਸੀਂ ਘਰੇ ਉਹ ਕਰੀ ਚੱਲ ਗਏ। ਜੇ ਨਹੀਂ ਇਲਾਜ ਹੁੰਦਾ ਸਾਨੂੰ ਦੱਸੋ, ਅਸੀਂ ਕੋਈ ਹੋਰ ਹਸਪਤਾਲ 'ਚ ਲੈ ਕੇ ਜਾ ਕੇ ਪ੍ਰਾਈਵੇਟ 'ਚ। ਕੋਈ ਪੱਟੀ ਨਹੀਂ ਕਰ ਰਿਹਾ ਵੀ ਉੱਥੇ ਭਾਉਣ ਦਾ ਤਾਂ ਕੋਈ ਪੰਦਰ ਪਾਉਣ ਦਾ ਕੋਈ ਫਾਇਦਾ ਨਹੀਂ।
ਜਿਨ੍ਹਾਂ ਦੇ ਸਿਰ ਦੇ ਵਿੱਚ ਸੱਟਾਂ ਨੇ ਉਹਨਾਂ ਦਾ ਵੀ ਕੋਈ ਹਜੇ ਤੱਕ ਕੋਈ ਟ੍ਰੀਟਮੈਂਟ ਨਹੀਂ?
ਨਾ ਜੀ, ਜਿੰਨਾ ਚਿਰ ਸਾਡਾ ਸਾਰੇ ਪਿੰਡ ਨੇ ਸਾਡਾ ਆਪ ਆਏ ਵਿਆ, ਸਾਡੇ ਸਤਿਕਾਰ ਕਮੇਟੀ ਵਾਲੇ ਉਹ ਆ ਕੇ ਨਾਲ ਲੱਗ ਲੱਗ ਐਂਬੂਲੈਂਸ ਸਾਡੇ ਪਿੰਡੋਂ ਦੋ ਆਈਆਂ, ਉਹਨਾਂ ਨੇ ਆਪਦੀ ਆਪ ਕਰ ਲਿਆ ਲਿਆ ਇੱਥੇ ਉਹ ਕਰਿਆ ਜੀ।
ਪ੍ਰਾਈਵੇਟ ਐਂਬੂਲੈਂਸਾਂ ਸਾਡੀਆਂ ਪਿੰਡ ਦੀਆਂ।
ਪ੍ਰਾਈਵੇਟ ਸਾਡੇ ਪਿੰਡ ਤੌਰ ਤੇ ਬਣਾਈਆਂ ਹੋਈਆਂ ਜੀ, ਉਹਨਾਂ ਨੇ ਬਹੁਤ ਮਦਦ ਕਰੀ ਹੈ ਸਾਡੀ।
ਅੱਛਾ,
ਉਹ ਆਪ ਪ੍ਰਸਾਦਾ ਪਾਣੀ ਵੀ ਉਹ ਆਪ ਲੈ ਕੇ ਆਉਂਦੇ ਆ ਜੀ ਸਾਡੇ ਸਤਿਕਾਰ ਕਮੇਟੀ ਵਾਲੇ।
ਕੀ ਮੰਗ ਕੀ ਕਰਦੇ ਹੋ ਤੁਹਾਡੇ ਪਿੰਡ ਦੇ ਵਿੱਚ?
ਮੰਗ ਅਸੀਂ ਇਹ ਕਰਦੇ ਆ ਵੀ ਸਾਨੂੰ ਇਲਾਜ ਹੋਣਾ ਚਾਹੀਦਾ, ਜੇ ਨਹੀਂ ਇਲਾਜ ਹੋ ਰਿਹਾ ਸਾਨੂੰ ਦੱਸੋ, ਅਸੀਂ ਕਿਤੇ ਹੋਰ ਲੈ ਜਾਈਏ। ਅਸੀਂ ਮਾਰ ਕੇ ਥੋੜੀ ਲੈ ਕੇ ਜਾਣੇ ਆ, ਅਸੀਂ ਤਾਂ ਤਰਸਦੇ ਪਏ ਆ ਮਾਂ ਪਿਓ ਨੂੰ ਆਪਦੇ ਨੂੰ। ਅਸੀਂ ਇਹਨਾਂ ਮਾਰਨ ਦੀ ਖਾਤਰ ਨਹੀਂ ਕੱਲੇ, ਅਸੀਂ ਹੱਕ ਲੈਣ ਦੀ ਖਾਤਰ ਕੱਲੇ ਉਹਨਾਂ ਨੂੰ।
ਟੋਟਲ 52 53 ਜਾਣੇ ਸੀ, ਉਹਨਾਂ ਦੇ ਵਿੱਚੋਂ ਕਿੰਨਿਆਂ ਦੇ ਸੱਟਾਂ, ਕਿੰਨੇ ਸੀਰੀਅਸ ਹੈ ਤੇ ਇੱਥੇ ਕਿੰਨੇ ਐਡਮਿਟ ਹੈ ਤੇ ਮੌਤ?
ਇੱਥੇ 12 13 ਜਣੇ ਤਾਂ ਇੱਥੇ ਹੀ ਆ ਜੀ, ਕੁਛ ਬਰਨਾਲੇ ਪਏ ਆ ਜੀ, ਉਹਦਾ ਸਾਨੂੰ ਪੱਕਾ ਨਹੀਂ ਪਤਾ ਵੀ ਕਿੰਨੇ ਉੱਥੇ ਪਏ ਆ।
ਅੱਛਾ, ਠੀਕ ਹੈ। ਅੱਛਾ, ਮਤਲਬ ਸਾਰਿਆਂ ਦੇ ਹੀ ਟੋਟਲੀ ਇੰਜਰੀ ਹੋਈਆਂ।
ਟੋਟਲ ਸਾਰਿਆਂ ਦੀ ਹੈ ਜੀ।
ਠੀਕ ਹੈ,
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡਾ ਇਲਾਜ ਹੋਣਾ ਚਾਹੀਦਾ, ਜੇ ਨਹੀਂ ਇਲਾਜ ਹੋ ਰਿਹਾ ਇਹਨਾਂ ਸਟਾਫ ਨੂੰ ਪੁੱਛੋ ਵੀ ਅਸੀਂ ਕਿਤੇ ਹੋਰ ਲੈ ਜਾਂਦੇ ਹਾਂ। ਇਹੀ ਬੇਨਤੀ ਹੈ ਜੀ ਸਾਡੀ, ਪ੍ਰਵਾਨ ਕਰਿਓ ਜੀ।
ਇਹ ਕੱਲ ਜੋ ਹਾਦਸਾ ਹੋਇਆ ਇਹਦੇ ਬਾਰੇ ਜਾਣਕਾਰੀ ਲੈਣਾ ਚਾਹਾਂਗੇ ਜੀ ਤੁਹਾਡੇ।
ਦੇਖੋ ਜੀ, ਸਾਡਾ ਕੱਲ ਟੋਹਾਣੇ, ਹਰਿਆਣੇ ਦੇ ਵਿੱਚ ਟੋਹਾਣਾ mahapanchayat ਰੱਖੀ ਹੋਈ ਸੀ। ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਵੱਡੀਆਂ ਬੱਸਾਂ ਲੈ ਕੇ ਵੱਡੀ ਗਿਣਤੀ 'ਚ ਸਾਡੇ ਕਿਸਾਨ, ਮਰਦ, ਔਰਤਾਂ, ਨੌਜਵਾਨ ਜਾ ਰਹੇ ਸੀ। ਇਹ ਸਾਡੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਕੋਠਾ ਗੁਰੂ, ਉੱਥੋਂ ਦੀ ਬੱਸ ਸੀ। ਬੱਸ ਦੇ ਵਿੱਚ 54 ਸਵਾਰੀਆਂ ਸੀਗੀਆਂ, ਮਰਦ, ਔਰਤ, ਨੌਜਵਾਨ, ਬੱਚੇ ਵੀ ਸੀਗੇ। ਇਹ ਕੋਠਾ ਗੁਰੂ ਤੋਂ ਭਦੌੜ, ਬਰਨਾਲਾ ਹੰਡਿਆਇਆ ਜਿਹੜਾ ਜਲੇਬੀ ਚੌਂਕ ਹੈ, ਉੱਥੇ ਜਾ ਕੇ ਜਿਹੜੀ ਇਹ ਬੱਸ ਹੈ ਇਹ ਪਲਟੀ ਹੈਗੀ ਹੈ। ਕੁਛ ਧੁੰਦ ਸੀ, ਕੁਛ ਬੱਸ ਤੇਜ਼ ਸੀ, ਡਰਾਈਵਰ ਦੀ ਕੰਨ ਨਾਲ ਫੋਨ ਲਾਇਆ ਹੋਇਆ ਸੀਗਾ, ਜਿਹਦੇ ਕਰਕੇ ਉਹਦੀ ਅਣਗਹਿਲੀ ਦੇ ਨਾਲ ਇਹ ਜਿਹੜਾ ਹਾਦਸਾ ਵਾਪਰਿਆ ਹੈਗਾ। ਇਹ ਹਾਦਸਾ ਵੈਸੇ ਵਾਪਰਿਆ ਕਿਉਂ ਹੈਗਾ? ਜੇ ਮੋਦੀ ਸਰਕਾਰ ਤੇ ਪੰਜਾਬ ਸਰਕਾਰ ਸਾਡੇ ਕਿਸਾਨਾਂ ਦੀਆਂ ਸਾਡੀਆਂ ਮੰਗਾਂ ਮੰਨਦੀ ਹੋਵੇ, ਸਾਡੇ ਲੋਕਾਂ ਨੂੰ ਇੰਨੀ ਧੁੰਦ ਦੇ ਵਿੱਚ ਆਪਦੇ ਪਰਿਵਾਰਾਂ ਨੂੰ ਛੱਡ ਕੇ ਬੱਸਾਂ ਦੇ ਵਿੱਚ ਇੰਨੇ ਸਫ਼ਰ ਕਰਕੇ ਆਪਦੀਆਂ ਰੈਲੀਆਂ ਮੁਜ਼ਾਹਰੇ ਨਾ ਕਰਨੇ ਪੈਣ। ਇਹਦੀ ਦੋਸ਼ੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਹੈ, ਜਿਹੜੀ ਨਵੀਂ ਖੇਤੀ ਨੀਤੀ ਖਰੜਾ ਲੈ ਕੇ ਆ ਰਹੀ ਹੈਗੀ ਹੈ। ਉਹ ਜਾਣੀ ਕਿ ਸਾਡੇ ਜਾਣੀ ਕਿ ਜਿਹਨੇ ਸਾਰਾ ਕੁਝ ਖੋਹ ਲੈਣਾ, ਉਹਨੂੰ ਰੱਦ ਕਰਾਉਣ ਵਾਸਤੇ ਤੇ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਉਹਨਾਂ ਨੂੰ ਮਨਾਉਣ ਵਾਸਤੇ ਜਾ ਰਹੇ ਸੀ, ਜਿਹਦੇ ਵਿੱਚ ਸਾਡੀਆਂ ਤਿੰਨ ਔਰਤਾਂ, ਜਿਹੜੀ ਇੱਕ ਸਰਬਜੀਤ ਕੌਰ ਹੈ ਤੇ ਦੋ ਹੋਰ ਸਾਡੀਆਂ ਬਜ਼ੁਰਗ ਔਰਤਾਂ ਨੇ, ਜਿਨ੍ਹਾਂ ਦੀ ਮੌਕੇ ਤੇ ਉੱਥੇ ਮੌਤ ਹੋਈ ਹੈ, ਤੇ 24-25 ਸਾਡੇ ਜਿਹੜੇ ਕਿਸਾਨ ਹੈ, ਨੌਜਵਾਨ ਹੈ, ਉਹ ਸਾਡੇ ਗੰਭੀਰ ਜ਼ਖਮੀ ਨੇ, ਜਿਹੜੇ ਬਰਨਾਲੇ ਹਸਪਤਾਲ ਦੇ ਵਿੱਚ ਵੀ ਹੈ ਤੇ ਬਠਿੰਡੇ ਏਮਜ ਹਸਪਤਾਲ ਦੇ ਵਿੱਚ ਵੀ ਹੈ। ਉਦੋਂ ਤੋਂ ਹੀ ਜਿਹੜੇ ਸਾਡੇ ਸੂਬੇ ਦੇ ਆਗੂ ਹੈ ਜੋਗਿੰਦਰ ਸਿੰਘ ਉਗਰਾਹਾਂ ਜੀ, ਝੰਡਾ ਸਿੰਘ ਜੇਠੂਕੇ ਸੀਨੀਅਰ ਮੀਤ ਪ੍ਰਧਾਨ ਸੂਬੇ ਦੇ, ਇਹਨਾਂ ਦੀ ਬਕਾਇਦਾ ਉਧਰ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ ਤੇ ਸਿਹਤ ਮੰਤਰੀ ਦੇ ਨਾਲ ਗੱਲਬਾਤ ਚੱਲ ਰਹੀ ਹੈਗੀ ਹੈ। ਇੱਥੇ ਜਦੋਂ ਸਾਡੇ ਉੱਥੋਂ ਬਰਨਾਲੇ ਤੋਂ ਰੈਫਰ ਕੀਤੇ ਮਰੀਜ਼ ਹੈ, ਸਾਡੀ ਜਿਹੜੀ ਭਰਾਤਰੀ ਜਥੇਬੰਦੀ ਹੈ ਪੰਜਾਬ ਖੇਤ ਮਜ਼ਦੂਰ ਯੂਨੀਅਨ, ਉਹਨਾਂ ਦੇ ਸੂਬੇ ਦੇ ਜਨਰਲ ਸੈਕਟਰੀ ਹੈ ਲਛਮਣ ਸਿੰਘ ਸੇਵੇਵਾਲਾ, ਨੌਜਵਾਨ ਭਾਰਤ ਸਭਾ, PSU ਸ਼ਹੀਦ ਰੰਧਾਵਾ, ਹੋਰ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਆਗੂ ਵਰਕਰ ਇੱਥੇ ਆਏ ਨੇ। ਉਹਨਾਂ ਨੇ ਆ ਕੇ ਜਦੋਂ ਇੱਥੇ ਮਰੀਜ਼ ਆਏ ਨੇ, ਸੀਰੀਅਸ ਹਾਲਤ ਦੇ ਵਿੱਚ ਆਏ ਨੇ, ਉਹਨਾਂ ਨੂੰ ਸੰਭਾਲਿਆ, ਐਡਮਿਟ ਕਰਾਇਆ ਹੈਗਾ ਤੇ ਜਥੇਬੰਦੀ ਦੀ ਤਾਕਤ ਦੇ ਜ਼ੋਰ ਇੱਥੇ ਜਾਣੀ ਕਿ ਉਹਨਾਂ ਦੇ ਇਲਾਜ ਦੇ ਵਿੱਚ ਵੀ ਪ੍ਰਬੰਧ ਹੈ ਜਿਹੜੇ ਉਹ ਕਰਵਾਏ ਨੇ। ਤੇ ਲਗਾਤਾਰ ਜਿਹੜੀ ਉਗਰਾਹਾਂ ਜੀ ਦੀ ਸਿਹਤ ਮੰਤਰੀ ਦੇ ਨਾਲ ਗੱਲਬਾਤ ਕੱਲ੍ਹ ਦੀ ਚੱਲ ਰਹੀ ਹੈ, ਉਦੋਂ ਤੋਂ ਹੀ ਜਾਣੀ ਕਿ ਸਾਡੇ ਜਿਹੜੇ ਮਰੀਜ਼ ਆ ਉਹਨਾਂ ਵੱਲ ਜਿਹੜਾ ਧਿਆਨ ਹੈ ਉਹ ਦਿੱਤਾ ਜਾ ਰਿਹਾ ਹੈਗਾ, ਬਰਨਾਲੇ ਦੇ ਵਿੱਚ ਵੀ ਤੇ ਇੱਥੇ ਵੀ। ਪਰ ਇਹ ਦਿੱਤਾ ਕਿਉਂ ਜਾ ਰਿਹਾ ਕਿ ਇੱਕ ਜਥੇਬੰਦਕ ਤਾਕਤ ਆ, ਉਹਦੇ ਕਰਕੇ ਜਾਣੀ ਕਿ ਇਹ ਗੱਲ ਵੱਡੀ ਹੈ ਤੇ ਵੱਡੀ ਘਟਨਾ ਵਾਪਰੀ ਹੈ, ਇਹਦੇ ਕਰਕੇ ਜਾਣੀ ਕਿ ਇਹ ਹੈਗਾ ਕਿ ਸਾਡੇ ਮਰੀਜ਼ਾਂ ਨੂੰ ਸਾਂਭਿਆ ਗਿਆ ਹੈਗਾ। ਕੁਝ ਸਮੱਸਿਆਵਾਂ ਹੈਗੀਆਂ, ਜਦੋਂ ਹੁਣ ਇੱਥੇ ਸਾਡੇ ਬਠਿੰਡੇ ਏਮਜ਼ ਹਸਪਤਾਲ ਦੇ ਵਿੱਚ ਅਸੀਂ ਸੂਬਾ ਟੀਮ ਆਏ ਹਾਂ, ਸਾਡੇ ਪ੍ਰਧਾਨ ਜੀ ਜੋਗਿੰਦਰ ਸਿੰਘ ਉਗਰਾਹਾਂ ਜੀ ਦੀ ਸਿਹਤ ਮੰਤਰੀ ਦੇ ਨਾਲ ਗੱਲਬਾਤ ਹੋਈ ਹੈਗੀ ਹੈ। ਕੁਝ ਪ੍ਰੋਬਲਮ ਹੈ ਜਿਹੜੀਆਂ ਸੀਗੀਆਂ ਉਹਨਾਂ ਨੂੰ ਹੱਲ ਕਰਨ ਦੇ ਵਾਸਤੇ CMO ਸਾਹਿਬ ਦੇ ਨਾਲ ਸਾਡੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ ਤੇ ਸਾਡੇ ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂ ਜੀ ਕੇ ਉਹਨਾਂ ਦੀ ਮੀਟਿੰਗ ਚੱਲ ਰਹੀ ਹੈਗੀ ਹੈ। ਜੇ ਕੋਈ ਸਾਡੇ ਮਰੀਜ਼ ਦੀ ਸਾਨੂੰ ਇਹ ਹਾਲਤ ਐਂ ਲੱਗੂਗੀ ਕਿ ਇੱਥੇ ਉਹਦਾ ਇਲਾਜ ਨਹੀਂ ਹੋ ਰਿਹਾ, ਪ੍ਰੋਪਰ ਇਲਾਜ ਨਹੀਂ ਹੋ ਰਿਹਾ, ਅਸੀਂ ਉਹਨੂੰ ਇੱਥੇ ਨਹੀਂ ਰੱਖਾਂਗੇ, ਅਸੀਂ ਵਧੀਆ ਤੋਂ ਵਧੀਆ hospital 'ਚ ਉਹਦਾ ਜਾ ਕੇ ਇਲਾਜ ਕਰਾਵਾਂਗੇ, ਕਿਉਂਕਿ ਇਹ ਸਰਕਾਰ ਵੱਲੋਂ ਇਲਾਜ ਕਰਵਾਉਣੇ ਨੇ। ਜੇ ਇੱਥੇ ਦੇ ਮੁੱਖ ਮੰਤਰੀ ਹੈ ਉਹ ਬਿਮਾਰ ਹੁੰਦੇ ਨੇ ਜਾਂ ਹੋਰ MLA ਵਿਧਾਇਕ ਬਿਮਾਰ ਹੁੰਦੇ ਨੇ, ਉਹਨਾਂ ਦੇ ਜਿਹੜੇ ਇਲਾਜ ਹੈ ਉਹ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਹੁੰਦੇ ਨੇ, ਉਹਨਾਂ ਦੇ ਖਰਚੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਹੁੰਦੇ ਨੇ। ਤੇ ਅਸੀਂ ਜਿਹੜੇ ਆਮ ਲੋਕ ਆ, ਜਿਹੜੇ ਆਪਦੇ ਮੰਗਾਂ ਮਸਲਿਆਂ ਨੂੰ ਮਨਾਉਣ ਦੇ ਲਈ ਆਪਦੀ ਜਿਹੜੀ ਜੱਦੋ-ਜਹਿਦ ਲੜਾਈ ਲੜ ਰਹੇ ਆ, ਉਹਦੇ ਵਿੱਚ ਜਦੋਂ ਸਾਡੇ ਨਾਲ ਇਸ ਤਰ੍ਹਾਂ ਦੀ ਹਾਦਸਾ ਹੁੰਦਾ, ਘਟਨਾ ਵਾਪਰਦੀ ਹੈ, ਫਿਰ ਅਸੀਂ ਇਹ ਕਹਿੰਦੇ ਕਿ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੈ। ਸਰਕਾਰ ਉਹਦਾ ਵੱਧ ਤੋਂ ਵੱਧ ਜਿਹੜਾ ਇਲਾਜ ਹੈ ਉਹ ਕਰਵਾਵੇ, ਉਹਦਾ ਖਰਚਾ ਚੱਕੇ ਤੇ ਚੰਗੀਆਂ ਤੋਂ ਚੰਗੀਆਂ ਉਹਨਾਂ ਨੂੰ ਸਹੂਲਤਾਂ ਦੇਵੇ।
ਮੈਂ ਪੁੱਛਣਾ ਚਾਹੂੰਗੀ ਕਿ ਤਿੰਨ ਮੌਤਾਂ ਜਿਹੜੀਆਂ ਹੋਈਆਂ ਨੇ, ਉਹਨਾਂ ਦਾ ਅੰਤਿਮ ਸੰਸਕਾਰ ਕਦੋਂ ਹੋਣਾ ਵਾ?
ਨਹੀਂ, ਉਹਨਾਂ ਦਾ ਅੰਤਮ ਸੰਸਕਾਰ ਨਹੀਂ ਹੋਊਗਾ। ਸਾਡੀ ਕੱਲ ਬਰਨਾਲੇ ਦੇ DC ਨਾਲ, ਉੱਥੋਂ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈਗੀ ਹੈ। ਜਿੰਨਾ ਚਿਰ ਪਰਿਵਾਰ ਨੂੰ 10 ਲੱਖ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਨੌਕਰੀ, ਜੋ ਉਹਨਾਂ ਦੇ ਸਿਰ ਕਰਜ਼ਾ ਹੈ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਉਹ ਖਤਮ ਨਹੀਂ ਹੁੰਦਾ ਹੈਗਾ, ਓਨਾ ਚਿਰ ਅਸੀਂ ਉਹਨਾਂ ਦਾ ਜਿਹੜਾ ਸੰਸਕਾਰ ਹੈ ਉਹ ਨਹੀਂ ਕਰਾਂਗੇ। ਜਿਹੜੇ ਸਾਡੇ ਮਰੀਜ਼ ਹੈ, ਜਿਹੜੇ ਵੱਧ ਜ਼ਖਮੀ ਹੈ, ਉਹਨਾਂ ਨੂੰ 5 ਲੱਖ ਰੁਪਈਆ, ਜਿਹੜੇ ਜ਼ਿਆਦਾ ਸੀਰੀਅਸ ਹੈ ਤੇ ਜਿਨ੍ਹਾਂ ਦੇ ਉਦੋਂ ਘੱਟ ਸੱਟਾਂ ਨੇ ਉਹਨਾਂ ਨੂੰ 2 ਲੱਖ ਰੁਪਈਆ। ਇਹ ਸਾਡੀਆਂ ਮੰਗਾਂ ਨੇ। ਜਿੰਨਾ ਚਿਰ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਅਸੀਂ ਉਹਨਾਂ ਦਾ ਸੰਸਕਾਰ ਹੈ ਉਹ ਨਹੀਂ ਕਰਾਂਗੇ।
ਪ੍ਰਸ਼ਾਸਨ ਦੇ ਨਾਲ ਮੁਲਾਕਾਤ ਹੋਈ, ਮੀਟਿੰਗ ਹੋਈ ਕੋਈ?
ਹਾਂ, ਪ੍ਰਸ਼ਾਸਨ ਦੇ ਨਾਲ ਕੱਲ ਵੀ ਗੱਲਬਾਤ ਚੱਲੀ ਹੈ, ਹੁਣ ਵੀ ਸਾਡੇ ਜਿਹੜੇ ਸੂਬੇ ਦੇ ਆਗੂ ਹੈ ਉਹਨਾਂ ਦੀ ਗੱਲਬਾਤ ਉਹਨਾਂ ਨਾਲ ਚੱਲ ਰਹੀ ਹੈ।
ਤੁਹਾਡਾ ਵੀ ਬੇਟਾ ਐਡਮਿਟ ਹੈ ਇੱਥੇ?
ਹਾਂਜੀ, ਸਾਡਾ ਵੀ ਬੇਟਾ ਉਹਦਾ ਸਹੀ ਇਲਾਜ ਨਹੀਂ ਹੋ ਰਿਹਾ।
ਅੱਛਾ।
ਕੱਲ੍ਹ ਦਾ ਆਇਆ ਵਾ ਉਹ, ਸਮਝ ਲਓ ਵੀ 9:30 ਵਜੇ ਦਾ।
ਹਜੇ ਤੱਕ ਉਹਦੇ ਪੱਟੀਆਂ ਨਹੀਂ ਹੋਈਆਂ ਚੱਜ ਨਾਲ।
ਕਿੰਨੀ ਕੁ ਸੱਟ ਹੈ, ਕਿੱਥੇ ਸੱਟ ਹੈ?
ਬਾਂਹ ਕੱਟੀ ਹੈ ਜੀ ਇੱਥੋਂ, ਬਾਂਹ
ਅੱਛਾ, ਬਾਂਹ ਕੱਟੀ ਗਈ,
ਬਾਂਹ ਕੱਟੀ ਗਈ, ਇੱਕ ਸਿਰ 'ਚ ਸੱਟ ਹੈ ਜੀ।
ਕੱਟਤੀ ਉਹਦੀ, ਸਿਰ 'ਚ ਆ, ਅੱਖ 'ਚ ਆ ਸੱਟ।
ਅੱਖ 'ਚ ਸੱਟ ਹੈ।
ਹਾਂ, ਰਸੀ ਜਾਂਦੀਆਂ ਹਜੇ, ਅੱਖ 'ਚ ਰੜਕ ਪਈ ਜਾਂਦੀ ਹੈ। ਅਸੀਂ ਸਾਰੇ ਡਾਕਟਰਾਂ ਨੂੰ ਕਿਹਾ ਭਾਈ ਇਹਦੀ ਵੇਖੋ, ਕਹਿੰਦੇ ਆਉਂਦੇ ਆਉਂਦੇ ਕਹਿੰਦੇ ਤੇ ਆਉਂਦਾ ਕੋਈ ਨਹੀਂ, ਐਮਰਜੈਂਸੀ 'ਚ ਪਿਆ।
ਅੱਛਾ, ਅਜੇ ਤੱਕ ਕੋਈ ਟ੍ਰੀਟਮੈਂਟ ਸ਼ੁਰੂ ਨਹੀਂ ਕੀਤਾ?
ਹਾਂ, ਪੂਰੀ ਨਹੀਂ ਕਰੀ ਉਹਦੇ, ਟਾਂਕੇ ਟੁੰਕੇ ਜੇ ਲਾ ਕੇ ਜਾਣੇ, ਪੂਰੀਆਂ ਪੱਟੀ ਪੁੱਟੀ ਨਹੀਂ ਕਰੀ, ਦੁਬਾਰੇ ਨਹੀਂ ਸਾਡੇ ਕੋਲੇ ਆਇਆ। ਰਸੀ ਜਾਂਦੇ, ਜਾ ਕੇ ਵੇਖ ਸਕਦੇ ਹੋ ਜੀ।
ਉਹਦਾ ਗੱਲਬਾਤ ਹੋਈ ਹੋਊਗੀ ਵੀ ਕਿਵੇਂ ਥੱਲੇ ਬਾਂਹ ਥੱਲੇ ਆ ਗਈ ਸੀ ਕਾਸੇ ਦੇ ਜਾਂ ਕਿੱਦਾਂ ਹਾਦਸਾ ਕਿਵੇਂ ਵਾਪਰਿਆ, ਦੱਸਿਆ ਕੁਛ?
ਇਹ ਹਾਦਸਾ ਕਿਹੜੀ ਆ, ਬੱਸ ਉਲਟੀ ਆ। ਅਸੀਂ ਹੁਣ ਕੋਈ ਨਹੀਂ, ਉਹ ਤਾਂ ਦੱਸਦੇ ਮੇਰੇ ਉੱਤੇ ਸਾਰੀ ਬੱਸ ਉਲਟ ਗਈ।
ਇਹ
ਅੱਛਾ, ਬਾਂਹ ਆ ਗਈ ਥੱਲੇ।
ਹਾਂ, ਤੇ ਕਿਹੜੇ ਆਹ ਸੀਸੇ ਵਿੱਚ ਸੀਸਿਆਂ ਨੇ ਬਾਂਹ ਵੜਤੀ ਉਹਦੀ,
ਫੁੱਟਪਾਥ ਦੇ ਤੇ ਇਹਦੇ ਟਾਕੀ ਦੇ ਸੰਨ 'ਚ ਸੀਗੀ ਜੀ, ਉੱਪਰ ਆਈ ਵੀ ਸੀਗੀ ਜਿਹਦੀ।
ਅੱਛਾ, ਠੀਕ ਹੈ।
ਸਮਝੇ ਨਾ ਗੱਲ, ਉੱਤੇ ਸਾਰੇ ਬੰਦੇ।
ਕੰਮ ਨਾਲ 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 ਖੇਤੀ ਵੀ ਕਰਦੇ ਹੋ ਬਾਪੂ ਜੀ ਜਾਂ
ਨਹੀਂ, ਖੇਤੀ ਕੋਈ ਨਹੀਂ ਕਰਦੇ, ਇਕੱਲੇ ਸਿਲਾਈ ਤੇ ਕੰਮ ਆ ਜੀ ਸਾਡਾ ਤਾਂ।
ਸਿਲਾਈ ਤੇ ਕੰਮ ਆ?
ਹਾਂ, ਉਹ ਹੱਥ ਦਾ ਮਿਹਨਤੀ ਸੀ, ਉਹੀ ਉਹਦੀ ਸੱਜੀ ਬਾਂਹ ਕੱਟੀ ਗਈ। ਗੌਰਮੈਂਟ ਮਾੜਾ ਮੋਟਾ ਸਾਡਾ ਕੋਈ ਇੰਤਜ਼ਾਮ ਕਰੇ ਜਾਨੇ ਸਾਹਿਬ।
ਪਰ ਫਿਰ ਵੀ ਇੱਕ ਬੰਨਿਓ ਮੈਂ ਕਹਿਣਾ ਚਾਹੂੰਗੀ ਕਿ ਜ਼ਮੀਰ ਜਾਗਦੀ ਸੀ ਜਿਹੜੇ ਖੇਤੀ ਕਾਨੂੰਨਾਂ ਦੇ ਲਈ ਉੱਥੇ ਜਾ ਰਹੇ ਸੀ।
ਹਾਂ, ਆਈ ਜਾਂਦੇ ਸੀ, ਆਈ ਨਾਲ ਬਹੁਤ ਚਿਰ ਦਾ ਜਾਂਦਾ ਜੀ, 30 ਸਾਲ ਦਾ ਜਾਂਦਾ, ਪੁਰਾਣਾ ਹੀ ਜਾਂਦਾ ਜੀ,
ਅੱਛਾ, ਛੋਟਾ ਹੁੰਦਾ ਹੀ ਜਾਂਦਾ।
ਛੋਟਾ ਹੁੰਦਾ ਹੀ ਜਾਣ ਲੱਗ ਗਿਆ ਸੀ।
30 ਸਾਲ ਦਾ ਜਾਂਦਾ ਜੀ, ਜਿਹੜਾ ਅੱਜ ਦਾ ਜਾਂਦਾ ਸੀ।
ਅੱਛਾ
ਕੈਦ ਵੀ ਕੱਟੀ ਆ ਪੰਜ ਚਾਰ ਵਾਰੀ ਜੀ।
ਅੱਛਾ, ਇਹ ਕਿਸਾਨੀ ਪਰਚਿਆਂ 'ਚ ਹੀ।
ਹਾਂ ਨਾ, ਹਾਂ, ਕਿਸਾਨੀ ਪਰਚਿਆਂ 'ਚ ਕੈਦ ਵੀ ਕੱਟੀ ਆ।
ਕਿਸਾਨ ਜਥੇਬੰਦੀ ਦਾ ਸਰਗਰਮ ਪਿੰਡ ਦਾ ਆਗੂ ਹੈ, ਵਰਕਰ ਹੈ। ਉਹ ਜਿੱਥੇ ਆਪਦੀ ਸਿਲਾਈ ਦਾ ਕੰਮ ਕਰਦਾ ਹੈਗਾ, ਆਪਦੇ ਪਰਿਵਾਰ ਨੂੰ ਪਾਲਦਾ ਹੈਗਾ, ਉੱਥੇ ਨਾਲ ਪਿੰਡ ਦੇ ਵਿੱਚ ਸੁਨੇਹੇ ਲਾਉਣੇ ਹੈ, ਦੁੱਧ ਇਕੱਠਾ ਕਰਨਾ ਹੈ, ਮੀਟਿੰਗਾਂ ਕਰਾਉਣੀਆਂ, ਵੱਡੇ ਜਿਹੜੇ ਸਮਾਗਮ ਹੈ ਉਹਨਾਂ ਦੇ ਵਿੱਚ ਜਾਣਾ, ਉਹਦੀ ਲਗਾਤਾਰ ਹਾਜ਼ਰੀ ਹੈਗੀ ਹੈ। ਹੁਣ ਵੀ ਜਾਣੀ ਕਿ ਜਿਹੜਾ ਇਹ ਆਪਣੇ ਟੋਹਾਣੇ ਦੇ ਵਿੱਚ ਕਿਸਾਨ ਮਹਾਪੰਚਾਇਤ ਹੋ ਰਹੀ ਸੀ, ਉਹਦੇ ਵਾਸਤੇ ਪਹਿਲਾਂ ਪਿੰਡ ਦੇ ਵਿੱਚ ਤਿਆਰੀ ਕੀਤੀ ਹੈਗੀ ਹੈ, ਇਕੱਠ ਕੀਤਾ ਹੈਗਾ ਜਾਣ ਵਾਸਤੇ। ਤੇ ਜਾਣੀ ਕਿ ਸਵੇਰੇ ਉਹ ਸਾਰੇ ਤਿਆਰ ਹੋ ਕੇ 8 ਵਜੇ ਦੇ ਨਾਲ ਨੂੰ ਕਿ ਜਿੰਨੀ ਧੁੰਦ ਸੀ ਕਿ ਆਪਾਂ ਉੱਥੇ ਟਾਈਮ ਨਾਲ ਪਹੁੰਚਣਾ, ਸਾਰੇ ਆਪਣੇ ਘਰਾਂ ਚੋਂ ਤਿਆਰ ਹੋ ਕੇ ਆਏ ਆ। ਕਰਮਾ ਵੀਰਾ ਵੀ ਉਹਨਾਂ ਦੇ ਨਾਲ, ਸਾਰਿਆਂ ਚੋਂ ਮੂਹਰਲੇ ਆਗੂਆਂ ਚੋਂ, ਪਿੰਡ ਵਾਲਿਆਂ ਚੋਂ।
ਬਾਪੂ ਜੀ, ਕਿੰਨੀ ਉਮਰ ਹੈ ਔਰ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਪਰਿਵਾਰ 'ਚ ਇੱਕ ਤਾਂ ਮੈਂ ਆ ਜੀ, ਆਹ ਬੱਚਾ ਉਹਦਾ ਵੱਡਾ, ਹਾਂ ਬੇਟੀ ਇੱਕ ਕੁੜੀ ਹੈ ਛੋਟੀ ਅੱਡੋਂ, ਤੇ ਬਾਕੀ ਦੀ ਉਹਦੀ ਬੀਬੀ ਦੀ ਵੀ ਲੱਤ ਟੁੱਟੀ ਵੀ ਹੈ।
ਅੱਛਾ, ਬੇਟੀ ਹੈ।
ਅੰਗਹੀਨ ਆ ਜੀ ਭਰਾ ਵੀ।
ਮੇਰੇ ਮਣਕੇ ਖੜੇ ਆ।
ਭਰਾ ਦੀਆਂ ਦੋਨੇ ਲੱਤਾਂ ਜੀ, ਭਰਾ ਦੀਆਂ ਦੋਨੇ ਲੱਤਾਂ ਖਰਾਬ, ਹੈਂਡੀਕੈਪਟ ਹੈ ਜੀ ਉਹ ਵੀ।
ਅੱਛਾ, ਭਰਾ ਵੀ ਹੈਂਡੀਕੈਪ। ਬਸ।
ਬਸ ਕਮਾਉਣ ਵਾਲਾ ਇਕੱਲੇ ਮੂਹਰਾ ਇਹੀ ਸੀ ਜੀ, ਸਾਰਾ ਵੀ ਸਾਰੇ ਪਰਿਵਾਰ ਨੂੰ ਪਾਲਣ ਵਾਲਾ ਤੇ ਨਾਲ ਕਿਸਾਨਾਂ ਦੇ ਨਾਲ ਤੁਰਨ ਵਾਲਾ ਜੀ।
ਇਹਨੂੰ ਕੋਈ ਨੌਕਰੀ ਦਾ ਵੀ ਕੀਤਾ ਜਾਵੇ ਜੀ।
ਬਹੁਤ ਬੰਦਾ ਮਿਹਨਤੀ ਬੰਦਾ ਸੀ।
ਹੁਣ ਇਹਨੂੰ ਨੌਕਰੀ ਦਾ ਵੀ ਕੀਤਾ ਜਾਵੇ ਜੀ।
ਬਿਲਕੁਲ।
ਹੁਣ ਬਾਂਹ ਤਾਂ ਰਹੀ ਨਹੀਂ, ਕੰਮ ਵਾਲਾ ਤਾਂ ਰਿਹਾ ਨਹੀਂ ਜੀ ਇਹ ਹੈਂ। ਇਹਨੂੰ ਕੋਈ
ਔਰ ਬਸ ਸਾਰੇ ਪਰਿਵਾਰ ਦਾ ਹੀ ਪਾਲਣ ਪੋਸ਼ਣ ਉਹ ਆਪ ਕਰ।
ਇਹੀ ਸੀਗਾ ਜੀ, ਬੱਚੇ ਛੋਟੇ ਆ ਇਹਦੇ ਤੇ ਵੀ ਕੰਮ ਇਹੀ ਕਰਦਾ ਸੀ, ਇਹਦੇ ਸਿਰ ਤੇ ਘਰ ਚੱਲਦਾ ਸੀਗਾ ਜੀ। ਹੁਣ ਬਾਂਹ ਕੱਟੀ ਕਰਕੇ ਸਿਲਾਈ ਦਾ ਕੰਮ ਹੁੰਦਾ ਨਹੀਂ ਜੀ। ਹੁਣ ਇਹਨੂੰ ਕੋਈ ਨੌਕਰੀ ਦਾ ਇੰਤਜ਼ਾਮ ਕੀਤਾ ਜਾਵੇ, ਕੋਈ ਜਿਹੋ ਜਿਹੀ ਇਹਦੀ ਪੜ੍ਹਾਈ ਕੀਤੀ ਉਹੋ ਜਿਹੀ ਇਹਨੂੰ ਨੌਕਰੀ ਛੋਟੀ ਦਿੱਤੀ ਜਾਵੇ ਹੁਣ ਵੀ ਜਿਹੜਾ ਪਾਲਣ ਪੋਸ਼ਣ ਹੋ ਸਕੇ ਜੀ।
ਠੀਕ ਹੈ।
10 ਪੜ੍ਹਿਆ ਜਾਂਦਾ।
10 ਪੜ੍ਹਿਆ।
ਹਾਂ, 10 ਪੜ੍ਹਿਆ ਵਾ।
ਠੀਕ ਹੈ, ਮਿਹਰਬਾਨੀ ਬਾਪੂ ਜੀ। ਤਾਂ ਇਹ ਕਰਮਜੀਤ ਸਿੰਘ ਕਰਮਾ ਜੋ ਕਿ ਦਰਜੀ ਸੀਗਾ ਔਰ ਇੱਕ ਬਾਂਹ ਕੱਟੀ ਗਈ, ਤਾਂ ਹੁਣ ਉਹ ਆਪਦਾ ਜਿਹੜਾ ਕੰਮ ਹੈ ਕੀਤਾ ਹੈ, ਉਹ ਵੀ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਊਗਾ। ਪੂਰੇ ਪਰਿਵਾਰ ਦਾ ਪਾਲਣ ਪੋਸ਼ਣ ਉਹ ਆਪ ਹੀ ਦੇਖਦਾ ਸੀ, ਕਿਉਂਕਿ ਮਾਂ ਵੀ ਹੈਂਡੀਕੈਪਟ ਸੀ, ਬ੍ਰਦਰ ਵੀ ਹੈਂਡੀਕੈਪਟ ਸੀ, ਇਹ ਛੋਟੀ ਜੀ ਬੱਚੀ ਹੈ ਉਹਦੇ, ਇਸ ਤੋਂ ਛੋਟਾ ਇੱਕ ਬੇਟਾ ਹੈ ਉਹਦੇ, ਤੇ ਇਹ ਉਹਦਾ ਪਰਿਵਾਰ ਹੈ ਜੀ। ਜਥੇਬੰਦੀ ਨੂੰ ਵੀ ਚਾਹੀਦਾ ਹੈ ਕਿ ਪਰਿਵਾਰ ਦੇ ਨਾਲ ਸਹਿਯੋਗ ਦੇਣ ਤੇ ਨਾਲ ਨਾਲ ਸਰਕਾਰ ਨੂੰ ਵੀ ਅਪੀਲ ਹੈ ਕਿ ਇਸ ਪਰਿਵਾਰ ਦੀ ਬਾਂਹ ਹੈ ਜਿਹੜੀ ਉਹ ਜ਼ਰੂਰ ਫੜੀ ਜਾਵੇ।